ਪੂਰਾ ਸਿੰਘ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਘਰ ਦੇ ਵਿੱਚ ਰਹਿ ਰਿਹਾ ਸੀ। ਉਸ ਦੇ ਪਰਿਵਾਰ ਦੇ ਵਿੱਚ ਉਸ ਦਾ ਪੁੱਤ, ਨੂੰਹ, ਵੱਡੀ ਧੀ ਵੀ ਸੀ ਜੋ ਕਿ ਵਿਆਹੀ ਹੋਈ ਸੀ ਤੇ ਇੱਧਰ ਉਸ ਦੀ ਪਤਨੀ ਵੀ ਘਰ ਦੇ ਵਿੱਚ ਹੀ ਰਹਿ ਰਹੀ ਸੀ। ਇੱਕ ਫਲਿਆ ਫੁੱਲਿਆ ਪਰਿਵਾਰ, ਜਿਨ੍ਹਾਂ ਨੂੰ ਦੇਖ ਕੇ ਹੀ ਜਾਪਦਾ ਸੀ ਕਿ ਇਹ ਪਰਿਵਾਰ ਖੁਸ਼ਹਾਲ ਹੈ। ਮਾਪੇ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਚੁੱਕੇ ਨੇ, ਕਿਉਂਕਿ ਤਰਸੇਮ ਸਿੰਘ ਇਕਲੌਤੇ ਪੁੱਤ ਦਾ ਵਿਆਹ ਬੇਅੰਤ ਕੌਰ ਦੇ ਨਾਲ ਕਰ ਦਿੱਤਾ ਗਿਆ ਸੀ ਅਤੇ ਇਸ ਨੂੰਹ ਨੂੰ ਪਟਿਆਲੇ ਦੇ ਇੱਕ ਪਿੰਡ ਤੋਂ ਵਿਆਹ ਕੇ ਲਿਆਂਦਾ ਗਿਆ ਸੀ। ਦੂਸਰੇ ਪਾਸੇ ਉਹਨਾਂ ਦੀ ਵੱਡੀ ਧੀ ਹਰਜਿੰਦਰ ਕੌਰ, ਉਹ ਵੀ ਵਿਆਹੀ ਜਾ ਚੁੱਕੀ ਸੀ। ਦੇਖਣ ਵਾਲਿਆਂ ਨੂੰ ਇਹੀ ਜਾਪਦਾ ਸੀ ਕਿ ਇਸ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨੇ, ਪਰ ਇੱਕ ਦਿਨ ਅਚਾਨਕ ਅਜਿਹਾ ਆਉਂਦਾ ਹੈ ਜਦੋਂ ਘਰ ਦਾ ਮੁਖੀ ਭੂਰਾ ਸਿੰਘ ਗਾਇਬ ਹੋ ਜਾਂਦਾ ਹੈ। ਪਰ ਉਸ ਦੇ ਗਾਇਬ ਹੋਣ ਦੀ ਰਿਪੋਰਟ ਨਾ ਤਾਂ ਪਰਿਵਾਰਕ ਮੈਂਬਰਾਂ ਨੇ ਜਾ ਕੇ ਕਿਤੇ ਦਰਜ ਕਰਵਾਈ, ਨਾ ਹੀ ਕਿਸੇ ਦੋਸਤ ਰਿਸ਼ਤੇਦਾਰ ਦੇ ਕੋਲ ਇਸ ਬਾਰੇ ਗੱਲ ਕੀਤੀ ਕਿ ਸਾਡਾ ਘਰ ਦਾ ਮੁਖੀ ਭੂਰਾ ਸਿੰਘ ਗਾਇਬ ਹੋ ਚੁੱਕਿਆ ਹੈ, ਨਾ ਹੀ ਪਤਨੀ ਖੁਸਕੀ ਕਿ ਉਸ ਦਾ ਪਤੀ ਆਖਿਰਕਾਰ ਗਿਆ ਤਾਂ ਗਿਆ ਕਿੱਥੇ। ਇਹ ਸਾਰਾ ਮਾਮਲਾ ਇੰਨਾ ਡਰਾ ਦੇਣ ਵਾਲਾ ਸੀ ਕਿ ਜਿਸਨੇ ਵੀ ਸੁਣਿਆ ਉਸਦੇ ਰੌਂਗਟੇ ਖੜੇ ਹੋ ਗਏ। ਪੂਰਾ ਸਿੰਘ ਇਸ ਘਰ ਦਾ ਮੁਖੀ ਸੀ। ਮਈ ਮਹੀਨੇ ਦੇ ਵਿੱਚ ਹੀ ਉਹ ਇਸ ਘਰ ਦੇ ਵਿੱਚ ਆ ਕੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਰਹਿਣ ਲੱਗਿਆ ਸੀ, ਪਰ ਉਸ ਤੋਂ ਬਾਅਦ ਵੀ ਉਸ ਦੇ ਘਰਦਿਆਂ ਦੇ ਨਾਲ ਅਣਬਣ ਹੁੰਦੀ ਸੀ। ਪਤਾ ਲੱਗਿਆ ਕਿ ਇੱਕ ਦਿਨ ਪੂਰਾ ਸਿੰਘ ਅਚਾਨਕ ਗਾਇਬ ਹੋ ਗਿਆ ਅਤੇ ਉਸ ਦੀ ਮ੍ਰਿਤਕ ਦੇਹ ਪਾਣੀ ਦੇ ਵਿੱਚ ਤੈਰਦੀ ਹੋਈ, ਭਾਖੜਾ ਨਹਿਰ ਦੇ ਵਿੱਚ ਤੈਰਦੀ ਹੋਈ ਬਰਾਮਦ ਹੋਈ। ਹਾਲਾਂਕਿ ਪੁਲਿਸ ਨੇ ਇਸ ਨੂੰ ਅਣਪਛਾਤੀ ਹੀ ਦੱਸਿਆ ਸੀ ਸ਼ੁਰੂਆਤੀ ਸਮੇਂ ਦੇ ਵਿੱਚ, ਕਿਉਂਕਿ ਕੋਈ ਵੀ ਰਿਪੋਰਟ ਇਹੋ ਜਿਹੀ ਪੁਲਿਸ ਦੇ ਕੋਲ ਪਹੁੰਚੀ ਹੀ ਨਹੀਂ ਸੀ ਕਿ ਇਹ ਵਿਅਕਤੀ ਗੁੰਮਸ਼ੁਦਾ ਹੈ ਜਾਂ ਫਿਰ ਇਸ ਦੀ ਤਲਾਸ਼ ਕਰਨੀ ਹੈ। ਪਰ ਪੁਲਿਸ ਨੇ ਬੜੀ ਹੀ ਬਰੀਕੀ ਅਤੇ ਸਮਝਦਾਰੀ ਦੇ ਨਾਲ ਇਸ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਅਤੇ ਪਤਾ ਲੱਗਿਆ ਕਿ ਇਹ ਲਾਸ਼ ਕਿਸੇ ਹੋਰ ਦੀ ਨਹੀਂ, ਸਗੋਂ ਭੂਰਾ ਸਿੰਘ ਦੀ ਹੈ, ਜੋ ਕਿ ਭੂਟਾਨ ਕਲਾਂ ਦਾ ਰਹਿਣ ਵਾਲਾ ਹੈ। ਇਹ ਸਾਰਾ ਮਾਮਲਾ ਸੰਗਰੂਰ ਦੇ ਇੱਕ ਪਿੰਡ ਤੋਂ ਸਾਹਮਣੇ ਆਇਆ ਹੈ ਅਤੇ ਇਸ ਦੇ ਵਿੱਚ ਹੋਰ ਵੀ ਕਈ ਖੁਲਾਸੇ ਉਸ ਸਮੇਂ ਹੋਏ ਨੇ ਜਦੋਂ ਭੂਰਾ ਸਿੰਘ ਦੇ ਭਰਾ ਦੇ ਵੱਲੋਂ ਆਪਣੇ ਬਿਆਨ ਦਰਜ ਕਰਵਾਏ ਗਏ। ਦਰਅਸਲ ਭੂਰਾ ਸਿੰਘ, ਜਿਸ ਦੀ ਕਿ ਆਪਣੇ ਪਰਿਵਾਰ ਦੇ ਨਾਲ ਅਣਬਣ ਚੱਲ ਰਹੀ ਸੀ, ਬਣਦੀ ਨਹੀਂ ਸੀ, ਨਾ ਆਪਣੇ ਪੁੱਤ ਨਾਲ ਅਤੇ ਨਾ ਹੀ ਪਰਿਵਾਰਕ ਮੈਂਬਰਾਂ ਦੇ ਨਾਲ, ਪਰ ਇਹ ਨਹੀਂ ਪਤਾ ਸੀ ਕਿ ਇਹ ਪਰਿਵਾਰ ਉਸ ਦੇ ਨਾਲ ਕੀ ਕੁਝ ਕਰ ਸਕਦਾ। ਤਾਂ ਖੈਰ, ਇਹਨਾਂ ਦੇ ਨਾਲ ਲੜਾਈ ਝਗੜਾ ਕਰਨ ਤੋਂ ਬਾਅਦ ਭੂਰਾ ਸਿੰਘ ਘਰ ਤੋਂ ਵੱਖ ਵੀ ਰਹਿਣ ਲੱਗ ਪਿਆ ਸੀ, ਪਰ ਇਸੇ ਸਾਲ ਮਈ ਦੇ ਮਹੀਨੇ ਦੇ ਵਿੱਚ ਉਹ ਆਪਣੇ ਘਰ ਵਾਪਸ ਪਰਤ ਆਇਆ। ਭੂਰਾ ਸਿੰਘ ਜ਼ਰੂਰ ਵਾਪਸ ਆ ਗਿਆ, ਪਰ ਉਸਦੇ ਘਰ ਦੇ ਹਾਲਾਤ ਉਸ ਤਰ੍ਹਾਂ ਦੇ ਹੀ ਰਹੇ, ਉਹ ਵਾਪਸ ਚੰਗੇ ਹੋਣ ਦੇ ਵਿੱਚ ਨਹੀਂ ਤਬਦੀਲ ਹੋਏ। ਭੂਰਾ ਸਿੰਘ ਨੂੰ ਘਰ ਦੇ ਵਿੱਚ ਲੜਾਈ ਝਗੜੇ ਤੋਂ ਬਾਅਦ ਬੁਰੀ ਤਰ੍ਹਾਂ ਦੇ ਨਾਲ ਖਤਮ ਕੀਤਾ ਗਿਆ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਗਿਆ ਜਾਂ ਫਿਰ ਕੀ ਤਰੀਕਾ ਅਪਣਾਇਆ ਗਿਆ, ਇਸ ਤੋਂ ਲੈ ਕੇ ਪੁਲਿਸ ਦੇ ਵੱਲੋਂ ਖੁਲਾਸਾ ਖੈਰ ਨਹੀਂ ਕੀਤਾ ਗਿਆ, ਪਰ ਇਹ ਜ਼ਰੂਰ ਦੱਸਿਆ ਗਿਆ ਕਿ ਪਰਿਵਾਰਕ ਮੈਂਬਰਾਂ ਨੇ ਬੁਰੀ ਤਰ੍ਹਾਂ ਦੇ ਨਾਲ ਉਸ ਦੀ ਜਾਨ ਲਈ ਅਤੇ ਉਸ ਮਗਰੋਂ ਹੱਥ ਪੈਰ ਬੰਨ੍ਹ ਕੇ ਭੂਰਾ ਸਿੰਘ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਨਹਿਰ ਦੇ ਵਿੱਚ ਤੈਰਦੀ ਹੋਈ ਇਹੋ ਜਿਹੀ ਹਾਲਤ ਦੇ ਵਿੱਚ ਉਸ ਦੀ ਦੇਹ ਬਰਾਮਦ ਹੋਈ ਸੀ, ਹੱਥ ਪੈਰ ਬੰਨ੍ਹੇ ਹੋਏ ਸੀ, ਜਿਸ ਤੋਂ ਪਹਿਲੀ ਨਜ਼ਰੇ ਹੀ ਪੁਲਿਸ ਨੂੰ ਪਤਾ ਲੱਗ ਗਿਆ ਕਿ ਇਸ ਦੀ ਜਾਨ ਕਿਸੇ ਦੇ ਵੱਲੋਂ ਲਈ ਗਈ ਹੈ। ਸਾਰੀ ਸ਼ੱਕ ਦੀ ਸੂਈ ਉਸ ਸਮੇਂ ਪਰਿਵਾਰਕ ਮੈਂਬਰਾਂ ਦੇ ਵੱਲ ਘੁੰਮੀ ਜਦੋਂ ਭੂਰਾ ਸਿੰਘ ਦੇ ਭਰਾ ਮੇਜਰ ਸਿੰਘ ਦੇ ਬਿਆਨ ਲਏ ਗਏ।
ਮੇਜਰ ਸਿੰਘ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਕੁਝ ਸਮੇਂ ਪਹਿਲਾਂ ਹੀ ਉਸ ਦੇ ਭਰਾ ਭੂਰਾ ਸਿੰਘ ਨੇ ਇਸ ਗੱਲ ਦੀ ਚਿੰਤਾ ਜ਼ਾਹਿਰ ਕੀਤੀ ਸੀ ਕਿ ਮੇਰੀ ਜਾਨ ਮੇਰਾ ਹੀ ਪਰਿਵਾਰ ਲੈ ਸਕਦਾ ਹੈ, ਔਰ ਹੋਇਆ ਵੀ ਇਹੀ ਕੁਝ ਕਿ ਪਰਿਵਾਰਕ ਮੈਂਬਰਾਂ ਨੇ ਮਿਲ ਕੇ ਆਪਣੇ ਹੀ ਘਰ ਦੇ ਜੀ ਦੀ ਜਾਨ ਲੈ ਲਈ। ਆਖਿਰਕਾਰ ਇੱਕ ਪੁੱਤ ਆਪਣੇ ਪਿਓ ਦੀ ਜਾਨ ਕਿਵੇਂ ਲੈ ਸਕਦਾ ਹੈ? ਆਖਿਰਕਾਰ ਇੱਕ ਪਤਨੀ ਆਪਣੇ ਪਤੀ ਦੇ ਉੱਪਰ ਕਿਉਂ ਨਹੀਂ ਤਰਸ ਕਰਦੀ, ਜਿਸ ਦੇ ਕਿ ਜਵਾਨ ਬੱਚੇ ਵੀ ਘਰ ਦੇ ਵਿੱਚ ਨੇ ਅਤੇ ਉਹੀ ਉਸ ਦਾ ਸਹਾਰਾ ਬਣਿਆ ਹੋਇਆ ਸੀ, ਉਸ ਦਾ ਪਤੀ ਹੀ ਉਸ ਲਈ ਸਭ ਕੁਝ ਸੀ। ਇਹ ਸਾਰੀ ਘਟਨਾ ਵਾਪਰ ਚੁੱਕੀ ਸੀ, ਪਰ ਇਸ ਦੇ ਪਿੱਛੇ ਦਾ ਕਾਰਨ ਕੀ ਸੀ? ਪੁਲਿਸ ਇਸ ਨੂੰ ਲੈ ਕੇ ਹਲੇ ਵੀ ਚਿੰਤਾ ਦੇ ਵਿੱਚ ਸੀ ਅਤੇ ਇਸ ਨੂੰ ਲੈ ਕੇ ਖੰਗਾਲਣਾ ਜ਼ਰੂਰੀ ਸੀ ਕਿ ਆਖਿਰਕਾਰ ਕਾਰਨ ਕੀ ਬਣਿਆ। ਭਰਾ ਦੱਸਦਾ ਹੈ ਕਿ ਦੋਹਾਂ ਦਾ ਬੀਤੇ ਸਮੇਂ ਤੋਂ ਹੀ ਕੁਝ ਕਲੇਸ਼ ਚੱਲ ਰਿਹਾ ਸੀ। ਕਈ ਵਾਰ ਪੁਲਿਸ ਦੇ ਕੋਲ ਜਾ ਕੇ ਸਮਝੌਤੇ ਵੀ ਹੋਏ ਸੀ ਅਤੇ ਪਿਓ ਵੱਖ ਵੀ ਰਹਿਣ ਚਲਾ ਗਿਆ ਸੀ। ਘਰ ਪਰਿਵਾਰਕ ਮੈਂਬਰਾਂ ਨੇ ਫਿਰ ਵੀ ਉਸ ਨੂੰ ਨਹੀਂ ਸੱਦਿਆ ਸੀ, ਪਰ ਹੁਣ ਜਦੋਂ ਮਈ ਦੇ ਮਹੀਨੇ ਅਚਾਨਕ ਹੀ ਇਹ ਪਿਓ ਘਰ ਦੇ ਵਿੱਚ ਆ ਕੇ ਵਾਪਸ ਰਹਿਣ ਲੱਗ ਗਿਆ ਤਾਂ ਪਰਿਵਾਰਕ ਮੈਂਬਰਾਂ ਨੇ ਹੀ ਉਸ ਦੇ ਹੀ ਪੁੱਤ ਨੂੰ ਅਤੇ ਪਤਨੀ ਦੇ ਵੱਲੋਂ ਮਿਲ ਕੇ ਉਸ ਦੀ ਜਾਨ ਲਈ ਗਈ ਹੈ। ਇਸ ਦੇ ਵਿੱਚ ਧੀ ਵੀ ਸ਼ਾਮਿਲ ਹੈ, ਦੱਸ ਦਈਏ। ਔਰ ਇਸ ਤੋਂ ਇਲਾਵਾ ਇਸ ਨੂੰਹ ਦੇ, ਜਿਸ ਨੂੰ ਕਿ ਪਟਿਆਲੇ ਦੇ ਪਿੰਡ ਹਰਿਆਓ ਤੋਂ ਵਿਆਹ ਕੇ ਲਿਆਂਦਾ ਗਿਆ ਸੀ, ਉਸ ਦੇ ਮਾਪਿਓ ਵੀ ਸ਼ਾਮਿਲ ਨੇ, ਜੋ ਕਿ ਇਸ ਸਮੇਂ ਫਰਾਰ ਦੱਸੇ ਜਾ ਰਹੇ ਨੇ। ਯਕੀਨਨ ਉਹਨਾਂ ਨੂੰ ਵੀ ਸਭ ਕੁਝ ਪਤਾ ਸੀ, ਉਸ ਦੇ ਵਿੱਚ ਉਹ ਰਲੇ ਹੋਏ ਨੇ, ਇਸੇ ਕਰਕੇ ਉਹ ਘਰ ਤੋਂ ਭੱਜ ਗਏ। ਪਰ ਇੱਧਰ ਪੁਲਿਸ ਵਾਲਿਆਂ ਦੇ ਵੱਲੋਂ ਇਸ ਪਤਨੀ ਨੂੰ, ਪੁੱਤ ਨੂੰ, ਉਸ ਦੀ ਪਤਨੀ ਸਮੇਤ ਧੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਸਾਰਾ ਟੱਬਰ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਜਿਸ ਦੇ ਵਿੱਚ ਉਹ ਇੱਕ ਇੱਕ ਕਰਕੇ ਖੁਲਾਸੇ ਕਰੇਗਾ ਕਿ ਆਖਿਰਕਾਰ ਇਸ ਸਾਰੀ ਘਟਨਾ ਨੂੰ ਅੰਜਾਮ ਕਿਵੇਂ ਅਤੇ ਕਿਉਂ ਦਿੱਤਾ ਗਿਆ।
ਸਰ, ਇੱਕ ਭਟਾਲ ਕਲਾਂ ਦੇ ਵਿੱਚ ਮਰਡਰ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ।
ਇਹ ਜੀ ਭੁਟਾਲ ਦਾ ਇੱਕ ਭੂਰਾ ਸਿੰਘ ਸਨ of Kirpal Singh ਨਾਂ ਦਾ ਵਿਅਕਤੀ ਸੀ, ਜਿਹੜਾ ਕੁਝ ਕੁ ਦਿਨਾਂ ਤੋਂ ਲਾਪਤਾ ਸੀ। ਘਰ ਵਾਲਿਆਂ ਨੂੰ ਉਸਦੇ ਲਾਪਤਾ ਹੋਣ ਸੰਬੰਧੀ ਪਤਾ ਸੀ, ਪਰੰਤੂ ਹੋਰ ਕਿਸੇ ਨੂੰ ਨਹੀਂ ਪਤਾ ਸੀ। ਕੁਝ ਦਿਨ ਪਹਿਲਾਂ ਟੋਹਾਣਾ ਪੁਲਿਸ ਨੂੰ ਇੱਕ ਲਾਸ਼ ਮਿਲੀ ਸੀ, ਜਿਸ ਦੇ ਕਿ ਹੱਥ ਪੈਰ ਬੰਨੇ ਹੋਏ ਸੀਗੇ ਤੇ ਉਹਦੇ ਨਾਲ ਕਤਲ ਕੀਤਾ ਹੋਇਆ ਸੀ। ਤੇ ਉਹ ਆਇਡੈਂਟੀਫਾਈ ਜਦੋਂ ਲਾਸ਼ ਹੋਈ ਤਾਂ ਪਤਾ ਲੱਗਿਆ ਕਿ ਇਹ ਲਾਸ਼ ਭੂਰਾ ਸਿੰਘ ਦੀ ਹੈ। ਫਿਰ ਇਸ ਮਾਮਲੇ ਦੀ ਗਹਿਰਾਈ ਤੱਕ ਪੜਤਾਲ ਕੀਤੀ ਗਈ, ਤਫਤੀਸ਼ ਕੀਤੀ ਗਈ ਤੇ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਭੂਰਾ ਸਿੰਘ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਕਤਲ ਕਰਕੇ ਨਹਿਰ 'ਚ ਸੁੱਟ ਦਿੱਤਾ ਸੀ, ਜਿਸ ਦੇ ਕਾਰਨ ਥਾਣਾ ਲਹਿਰਾ ਵਿਖੇ ਮੁਕੱਦਮਾ ਨੰਬਰ 151 ਕਤਲ ਦੀਆਂ ਧਾਰਾਵਾਂ ਦੇ ਤਹਿਤ ਦਰਜ ਕੀਤਾ ਗਿਆ। ਮਾਮਲੇ ਦੀ ਪੜਤਾਲ ਕੀਤੀ ਗਈ, ਗਹਿਨ ਜਾਂਚ ਕੀਤੀ ਗਈ। ਉਸ ਤੋਂ ਪਾਇਆ ਗਿਆ ਕਿ ਇਹ ਜਿਹੜਾ ਕਤਲ ਹੈ ਸਾਰੇ ਪਰਿਵਾਰਕ ਮੈਂਬਰਾਂ ਨੇ ਰਲ ਮਿਲ ਕੇ ਕੀਤਾ ਤੇ ਮਰਨ ਵਾਲੇ ਦਾ ਜਿਹੜਾ ਲੜਕਾ ਹੈ ਤਰਸੇਮ ਸਿੰਘ, ਉਹਨਾਂ ਦੀ ਨੂੰਹ ਬੇਅੰਤ ਕੌਰ, ਲੜਕੀ ਹਰਜਿੰਦਰ ਕੌਰ ਏਲੀਅਸ ਰਾਜੂ ਅਤੇ ਉਸ ਦੀ ਘਰ ਵਾਲੀ ਸ਼ਿੰਦਰ ਕੌਰ, ਇਹ ਚਾਰੇ ਗ੍ਰਿਫਤਾਰ ਹੋ ਚੁੱਕੇ ਨੇ। ਉਹਨਾਂ ਦੇ ਕੁੜਮ ਪਾਲਾ ਸਿੰਘ ਪਿੰਡ ਹਰਿਆਊ ਤੇ ਕੁੜਮਣੀ ਉਹ ਭੱਜੇ ਹੋਏ ਨੇ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਿੰਨੇ ਪਰਿਵਾਰ ਦੇ ਮੈਂਬਰਾਂ ਤੇ ਜਿਹੜਾ ਮਾਮਲਾ ਦਰਜ ਹੈ?
6 ਪਰਿਵਾਰਕ ਮੈਂਬਰਾਂ ਤੇ ਮਾਮਲਾ ਦਰਜ ਹੋਇਆ ਜੀ। ਇਹਨਾਂ ਨੇ ਆਪਣੀ ਸਾਜ਼ਿਸ਼ ਰਚ ਕੇ ਵਿਅਕਤੀ ਦਾ ਕਤਲ ਕੀਤਾ ਹੈ। ਕਤਲ ਕਰਕੇ ਉਸ ਤੋਂ ਬਾਅਦ ਉਹਨੂੰ ਲੁਕਾਉਣ ਦਾ ਯਤਨ ਕੀਤਾ ਤਾਂ ਕਿ ਪਤਾ ਨਾ ਲੱਗੇ, ਪਰੰਤੂ ਜਿਹੜੇ ਇਹ ਜਿਹੇ ਮਾੜੀਆਂ ਕਿਰਤਾਂ ਨੇ ਉਹ ਕਦੇ ਲੁਕਦੀਆਂ ਨਹੀਂ।
ਸਰ, ਰੀਜ਼ਨ ਕੀ ਹੈ, ਕੀ ਰੰਜਿਸ਼ ਕੀ ਦੱਸਿਆ?
ਤੇ ਇਹਨਾਂ ਦਾ ਜੀ ਆਪਸ ਦੇ ਵਿੱਚ ਪਰਿਵਾਰਕ ਕਲੇਸ਼ ਸੀਗਾ, ਕਾਫੀ ਰੰਜਿਸ਼ਬਾਜੀ ਚੱਲਦੀ ਸੀ, ਜਿਹਦੇ ਰੰਜਿਸ਼ਬਾਜੀ ਦੇ ਚੱਲਦੇ ਜਿਹੜਾ ਤਰਸੇਮ ਸਿੰਘ ਸੀ ਉਹ ਬਾਹਰ ਵੀ ਜਾ ਕੇ ਰਹਿਣ ਲੱਗ ਗਿਆ ਸੀ, ਪਰੰਤੂ ਹੁਣ ਕੁਝ ਕੁ ਮਹੀਨੇ ਪਹਿਲਾਂ ਮਈ ਮਹੀਨੇ ਦੇ ਵਿੱਚ ਹੀ ਆ ਕੇ ਘਰੇ ਰਹਿਣ ਲੱਗਿਆ ਸੀ ਤੇ ਪਰਿਵਾਰਕ ਕਲੇਸ਼ ਦੇ ਕਾਰਨ ਹੀ ਉਹਨਾਂ ਨੇ ਭੂਰਾ ਸਿੰਘ ਦਾ ਕਤਲ ਕੀਤਾ।
Thank you sir. ਇੱਕ ਭਟਾਲ ਕਲਾਂ ਦੇ ਵਿੱਚ ਮਰਡਰ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ।
ਇਹ ਜੀ ਭੁਟਾਲ ਦਾ ਇੱਕ ਭੂਰਾ ਸਿੰਘ ਸਨ of Kirpal Singh ਨਾਂ ਦਾ ਵਿਅਕਤੀ ਸੀ, ਜਿਹੜਾ ਕੁਝ ਕੁ ਦਿਨਾਂ ਤੋਂ ਲਾਪਤਾ ਸੀ। ਘਰ ਵਾਲਿਆਂ ਨੂੰ ਉਸਦੇ ਲਾਪਤਾ ਹੋਣ ਸੰਬੰਧੀ ਪਤਾ ਸੀ, ਪਰੰਤੂ ਹੋਰ ਕਿਸੇ ਨੂੰ ਨਹੀਂ ਪਤਾ ਸੀ। ਕੁਝ ਦਿਨ ਪਹਿਲਾਂ ਟੋਹਾਣਾ ਪੁਲਿਸ ਨੂੰ ਇੱਕ ਲਾਸ਼ ਮਿਲੀ ਸੀ, ਜਿਸ ਦੇ ਕਿ ਹੱਥ ਪੈਰ ਬੰਨੇ ਹੋਏ ਸੀਗੇ ਤੇ ਉਹਦੇ ਨਾਲ ਕਤਲ ਕੀਤਾ ਹੋਇਆ ਸੀ। ਤੇ ਉਹ ਆਇਡੈਂਟੀਫਾਈ ਜਦੋਂ ਲਾਸ਼ ਹੋਈ ਤਾਂ ਪਤਾ ਲੱਗਿਆ ਕਿ ਇਹ ਲਾਸ਼ ਭੂਰਾ ਸਿੰਘ ਦੀ ਹੈ। ਫਿਰ ਇਸ ਮਾਮਲੇ ਦੀ ਗਹਿਰਾਈ ਤੱਕ ਪੜਤਾਲ ਕੀਤੀ ਗਈ, ਤਫਤੀਸ਼ ਕੀਤੀ ਗਈ ਤੇ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਭੂਰਾ ਸਿੰਘ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਕਤਲ ਕਰਕੇ ਨਹਿਰ 'ਚ ਸੁੱਟ ਦਿੱਤਾ ਸੀ, ਜਿਸ ਦੇ ਕਾਰਨ ਥਾਣਾ ਲਹਿਰਾ ਵਿਖੇ ਮੁਕੱਦਮਾ ਨੰਬਰ 151 ਕਤਲ ਦੀਆਂ ਧਾਰਾਵਾਂ ਦੇ ਤਹਿਤ ਦਰਜ ਕੀਤਾ ਗਿਆ। ਮਾਮਲੇ ਦੀ ਪੜਤਾਲ ਕੀਤੀ ਗਈ।